ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਿਲਾਸਪੁਰ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਆਉਂਦਾ ਹੈ। ਲੁਹਾਰਾ ਪਿੰਡ ਤੇ ਮਾਛੀਕੇ ਦੇ ਦੋਨੇ ਪਾਸਿਆਂ ਦੇ ਪਿੰਡ ਹੈ। ਬਿਲਾਸਪੁਰ ਵੈਸੇ ਆਪਣੇ ਆਪ 'ਚ ਮਸ਼ਹੂਰ ਪਿੰਡ ਆ ਪੰਜਾਬ ਦਾ। ਸੋ ਜਿੱਥੇ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰੀ ਵੀ ਮਸ਼ਹੂਰ ਹੈ ਚੰਗੀਆਂ ਮੱਝਾਂ ਰੱਖਣ ਦੇ ਮਾਮਲੇ 'ਚ। ਅੱਜ ਚਾਰ ਮੱਝਾਂ ਦੀ ਵੀਡੀਓ ਹੈ ਤੇ ਇਸ ਵੀਰ ਕੋਲ ਮੇਰੀ ਦੂਜੀ ਵੀਡੀਓ ਹੈ। ਤਿੰਨ ਕੁ ਸਾਲ ਪਹਿਲਾਂ ਸ਼ਾਇਦ ਇੱਕ ਮੱਝ ਦੀ ਵੀਡੀਓ ਬਣਾਈ ਸੀ ਤੇ ਬੜੇ ਚੰਗੇ ਢਾਂਚੇ ਦੀ ਸੋਹਣੇ ਦੁੱਧ ਵਾਲੀ ਉਹ ਮੱਝ ਸੀ। ਅੱਜ ਫੇਰ ਉਸੇ ਤਰ੍ਹਾਂ ਤੁਹਾਨੂੰ ਮੱਝਾਂ ਦਿਖਾਉਣੀਆਂ ਚਾਰ, ਤੇ ਇਹਦੇ 'ਚ ਪੰਜਾਬ ਦੀ ਜਾਂ ਕਹਿ ਲਓ ਵੀ ਹਰਿਆਣੇ ਦੀ ਮੱਝਾਂ ਦੇ ਵਿੱਚ ਇਸ ਏਰੀਏ ਦੀ ਹਰੇਕ ਨਸਲ ਹੀ ਆ ਜਾਣੀ ਹੈ। ਨੀਲੀ ਰਾਵੀ ਸਾਹਮਣੇ ਤੁਸੀਂ ਦੇਖ ਲਓ, ਤਿਆਰ ਦੁੱਧ ਵਾਲੀ ਮੱਝ ਤੁਹਾਨੂੰ ਦਿਖਾਊਂਗਾ, ਤਾਜ਼ੀ ਸੂਈ ਵੀ ਹੈ। ਇਹ ਤੋਂ ਇਲਾਵਾ ਮੁਰ੍ਹਾ ਪੱਖ 'ਚ ਪੈਂਦੀਆਂ ਦੋ ਮੱਝਾਂ ਦਿਖਾਊਂਗਾ ਤੇ ਇਹ ਵੀ ਦੋਨੇ ਸੂਈਆਂ ਸਵਾਈਆਂ। ਤੇ ਜੇ ਕੋਈ ਵੀਰ ਬੂਰੀ ਮੱਝ ਨੂੰ ਪਸੰਦ ਕਰਦਾ ਤੇ ਇਸ ਵੀਡੀਓ 'ਚ ਤੁਹਾਨੂੰ ਬੂਰੀ ਵੀ ਜਿਹੜੀ ਉਹ ਦੇਖਣ ਨੂੰ ਮਿਲੂ। ਮਤਲਬ ਮੱਝਾਂ ਦਾ ਹਰੇਕ ਰੰਗ ਜਿਹੜਾ ਪੰਜਾਬ ਦੇ ਲੋਕ ਪਸੰਦ ਕਰਦੇ ਆ ਉਹ ਇਸ ਵੀਡੀਓ 'ਚ ਰਹੂਗਾ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਸ਼ੁਰੂਆਤ ਬੂਰੀ ਤੋਂ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਊਂਗਾ ਸੂਈਆਂ ਸਵਾਈਆਂ। ਸੋ ਐਂਡ ਤੱਕ ਵੀਡੀਓ ਨੂੰ ਤੁਸੀਂ ਦੇਖਿਓ ਤੇ ਤਸੱਲੀ ਕਰਕੇ ਤੁਸੀਂ ਆਪਦੀ ਖਰੀਦ ਸਕਦੇ ਹੋ ਜਿਹੜਾ ਨਗ ਤੁਹਾਨੂੰ ਜਚੂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜਗਜੀਤ।
ਨਾਮ ਆਪਣਾ ਬਾਈ ਇੱਕ ਵਾਰ ਦੱਸ ਦਿਓ।
ਨਾਮ ਮੇਰਾ ਵੀਰੇ ਪਰਮਿੰਦਰ ਸਿੰਘ ਆ, ਡਾਕਟਰ ਪੱਪੂ ਹੀ ਕਹਿੰਦੇ ਸਾਰੇ।
ਵੈਸੇ ਏਰੀਆ 'ਚ ਪੱਪੂ ਬਿਲਾਸਪੁਰ ਦੇ ਨਾਂ ਤੇ ਹੀ ਜਾਣਦੇ ਜ਼ਿਆਦਾ ਹਨਾ ਬਾਈ।
ਹਾਂਜੀ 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 ਹਾਂਜੀ
ਵਪਾਰ ਦਾ ਕੰਮ ਬਾਈ ਕਰ ਲਈਦਾ, ਮੱਝਾਂ ਹੀ ਲਿਆਉਣੇ ਹੋ ਰੂਟੀਨ 'ਚ?
ਹਾਂਜੀ, ਵਪਾਰ ਦਾ ਕੰਮ ਹੈ ਜੀ। ਮੱਝਾਂ ਵੀ ਸਿਆ- ਸਰਦੀਆਂ ਵਿੱਚ ਗਾਈਆਂ ਵੀ ਆ ਜਾਂਦੀਆਂ ਜੀ, ਚੰਗੀ ਬੈੜ ਵੀ ਲੈ ਲਈ ਜੀ।
ਠੀਕ ਹੈ। ਮੱਝ ਮਤਲਬ ਹਰ ਟਾਈਮ ਹੁੰਦੀ ਹੈ ਆਪਣੇ ਕੋਲ ਵਿਕਰੀ?
ਹਾਂਜੀ, ਪੰਜ ਸੱਤ ਪਸ਼ੂ ਹੁੰਦੇ ਹੀ ਆ ਵੇਚਣ ਵਾਲੇ ਹਰ ਵਕਤ।
ਅੱਜ ਸ਼ੁਰੂਆਤ ਫਿਰ ਬੂਰੀ ਤੋਂ ਕਰ ਲੈਂਦੇ ਆ ਬਾਈ।
ਹਾਂਜੀ,
ਕਿੰਨਵਾਂ ਸੂਆ ਇਹਨੇ ਸੂਆ?
ਇਹ ਦੂਜਾ ਸੂਆ ਜਗਜੀਤ, ਮੂੰਹੋਂ ਛੇ ਦੰਦ ਆ ਵੀਰੇ।
ਹੂੰ ਦਿਨ ਹਜੇ ਕਿੰਨੇ ਲੈ ਸਕਦੀ ਅੰਦਾਜ਼ਾ?
ਦਿਨ ਤੀਹ ਤਰੀਕ ਨੂੰ ਪੂਰੇ ਹੁੰਦੇ ਆ ਤੇ ਹਫਤਾ ਕੱਢ ਜੂਗੀ ਜੀ।
ਠੀਕ ਹੈ, ਠੀਕ ਹੈ, ਜਾਣੀ ਅੱਜ ਪੱਚੀ ਤਰੀਕ ਆ, ਪੰਜ ਦਿਨ ਤਾਂ ਪਏ ਆ, ਦੋ ਤਿੰਨ ਦਿਨ ਉੱਤੇ ਲੈ ਗਈ ਤਾਂ ਹਫਤਾ ਆਰਾਮ ਨਾਲ ਇਹਨੇ ਲੈ ਜਾਣਾ।
ਪਏ। ਹਾਂਜੀ ਹਾਂਜੀ ਹਾਂਜੀ।
ਡਿਮਾਂਡ ਬਾਈ ਇਹਦੀ ਕੀ ਰਹਿਣੀ ਹੈ?
ਡਿਮਾਂਡ ਜਗਜੀਤ ਫੋਨ ਤੇ ਕਰ ਲਾਂਗੇ, ਰਿਕਾਰਡ ਵਾਲੀ ਹੈ, ਬਸ ਰਿਕਾਰਡ ਆ ਜਾਣੀ ਆਪਣੀ ਸਾਰੀਆਂ ਮੱਝਾਂ ਦੀ।
ਠੀਕ ਹੈ, ਠੀਕ ਹੈ ਬਾਈ।
ਇਹਦਾ।
ਤੋਰ ਕੇ ਤੋਰ ਕੇ ਬਾਈ ਨੂੰ।
ਹਾਂ ਹਾਂਜੀ।
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਮੱਝ ਬੂਰੀ, ਤੇ ਬੂਰੀ ਵੀ ਇਦਾਂ ਦੀ ਵੀ ਸ਼ੌਕੀਨਾਂ ਵਾਲੀ ਬੂਰੀ ਹੈ।
ਫੁੱਲ
ਢਾਂਚਾ ਤੁਸੀਂ ਦੇਖੋ, ਪਤਲੀ ਚਮੜੀ ਦਿਸਦੀ ਹੈ, ਥਣ ਦਾ ਸਾਈਜ਼ ਬੜਾ ਸੋਹਣਾ। ਕਈ ਵਾਰ ਕੀ ਦੇਖਦੇ ਆਪਾਂ ਵੀ ਉੱਤੋਂ ਬਾਡੀ ਬਣਤਰ ਮੱਝ ਦੀ ਬੜੀ ਚੰਗੀ ਹੁੰਦੀ, ਉਹਦੇ 'ਚ ਕੋਈ ਕਮੀ ਥਣਾਂ ਵੱਲੋਂ ਜਾਂ ਹਵਾਨੇ ਵੱਲੋਂ ਆ ਜਾਂਦੀ ਹੈ ਜਾਂ ਸਿੰਗ ਨਹੀਂ ਸੋਹਣੇ ਹੁੰਦੇ, ਪਰ ਇਹ ਹਰੇਕ ਪੱਖ ਤੋਂ ਸੋਹਣੀ ਲੱਗੀ, ਤੁਹਾਨੂੰ ਵੀ ਆਸ ਆ ਵੀ ਪਸੰਦ ਆਊਗੀ। ਬਾਕੀ ਤੁਰਦੀ ਹੈ ਤਾਂ ਢਾਂਚਾ ਤੁਸੀਂ ਦੇਖ ਲਓ। ਰੇਟ ਫੋਨ ਤੇ ਆ ਦੋਸਤੋ, ਸਾਰੀਆਂ ਮੱਝਾਂ ਦੇ ਰੇਟ ਫੋਨ ਤੇ ਰਹਿਣਗੇ। ਵਪਾਰ ਦਾ ਕੰਮ ਹੈ ਤੇ ਸੌ ਪੜਦੇ ਹਰੇਕ ਭਰਾ ਦੇ ਆਪਣੇ ਕਿੱਤੇ ਦੇ ਹੁੰਦੇ ਆ, ਉਹਦੇ ਹਿਸਾਬ ਤੇ ਹੀ ਹਰੇਕ ਭਰਾ ਡਿਮਾਂਡ ਕਰਦਾ ਹੈ ਜਾਂ ਰੇਟ ਜਿਹੜਾ ਫੋਨ ਤੇ ਰੱਖਣਾ ਜਾਂ ਵੀਡੀਓ 'ਚ ਰੱਖਣਾ ਉਹ ਦੇਖਦਾ।
ਕੁੱਤੇ ਦੇ।
ਸੋ ਢਾਂਚਾ ਤੁਸੀਂ ਦੇਖੋ, ਲਿਆਓ ਵੀਰੇ ਵਾਪਸ। ਬਹੁਤ ਸੋਹਣੇ ਥਣ ਆ ਦੋਸਤੋ, ਹਵਾਨਾ ਜਿਹੜਾ ਉਹ ਤੁਸੀਂ ਵੀਡੀਓ 'ਚੋਂ ਦੇਖ ਲਿਆ, ਹਜੇ ਹਫਤੇ ਦੀ ਹੈ ਕੱਚੀ ਪੂਰੀ।
ਬਰੀਕ ਪੂਛ ਹੈ ਮੁੱਢ ਦੇ ਵਿੱਚੋਂ, ਬਾਕੀ ਹਵਾਨਾ ਥਣ ਤੁਸੀਂ ਇਹਦੇ ਹੁਣ ਇਵੇਂ ਦੇਖ ਸਕਦੇ ਹੋ। ਜਾਣ ਦਿਓ ਬਈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਬੂਰੀ ਮੱਝ, ਬੂਰੀ ਝੋਟੀ, ਦੂਜਾ ਸੂਆ ਇਹਨੇ ਸੂਣਾ ਹੈ। ਢਾਂਚਾ ਤੁਸੀਂ ਇਹਦਾ ਦੇਖ ਲਿਆ। ਇਹ ਤੋਂ ਬਾਅਦ ਤੁਹਾਨੂੰ ਮੈਂ ਤਿੰਨ ਮੱਝਾਂ ਹੋਰ ਦਿਖਾਉਣੀਆਂ ਇੱਕ ਇੱਕ ਕਰਕੇ, ਟੋਟਲ ਚਾਰ ਨਾਗ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਣੇ ਆ। ਦੋ ਨੰਬਰ ਦੇ ਉੱਤੇ ਜਿਹੜੀ ਮੱਝ ਦਿਖਾਉਣੀ ਹੈ ਦੋਸਤੋ ਸਾਹਮਣੇ ਖੜੀ ਹੈ। ਪੱਪੂ ਬਾਈ, ਦੋ ਨੰਬਰ ਤੇ ਜਿਹੜੀ ਮੱਝ ਆਪਾਂ ਦਿਖਾ ਰਹੇ ਹਾਂ।
ਇਹ ਵੀ ਜਗਜੀਤ ਸੂਆ ਦੂਜਾ ਵੀਰੇ, ਦਿਨ ਇਹਨੂੰ ਤੀਜਾ ਹੋਇਆ ਸੂਈ ਨੂੰ ਅੱਜ।
ਹੂੰ, ਠੀਕ ਹੈ।
ਤੇ ਸੂਣ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ।
ਹੂੰ,
ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ, ਤੀਜੇ ਦਿਨ ਕਲੀਅਰ ਤੀਜਾ ਦਿਨ ਅੱਜ।
ਠੀਕ ਹੈ ਬਾਈ।
ਤੀਜੇ ਦਿਨ ਹੀ ਸਟਾਰਟਿੰਗ ਬੋਲੀ ਪੰਦਰਾਂ ਕਿਲੋ ਇਹਦੇ ਕੋਲੇ,
ਅੱਛਾ, ਤੀਜੇ ਦਿਨ ਹੀ ਪੰਦਰਾਂ ਕਿਲੋ ਕੋਈ ਭਰਾ ਚੋ ਸਕਦਾ ਹੈ।
ਦੋ ਟਾਈਮ ਤਿੰਨ ਟਾਈਮ ਚੋਵੇ ਜੀ। ਵੈਸੇ ਊਂ ਪੰਜ ਚਾਰ ਦਿਨ ਮੈਂ ਘਰੇ ਖੜ ਗਈ ਆਪਣੇ, ਆਪਾਂ ਦੁੱਧ ਅਠਾਰਾਂ ਤੋਂ ਵੀਹ ਚਵਾ ਦਿਆਂਗੇ।
ਹੂੰ, ਠੀਕ ਹੈ ਬਾਈ। ਬੱਚਾ ਬਾਈ ਇਹਨੇ ਕੱਟੀ ਦੇਤੀ, ਸੀਮਨ ਨੀਲੀ ਰਾਵੀ ਦਾ ਲਵਾਤਾ ਮੈਨੂੰ ਲੱਗਦਾ ਕਿਸੇ ਭਰਾ ਨੇ, ਹਨਾ?
ਭਾਵੇਂ ਕੱਟੀ ਹੈ ਜੀ, ਨਹੀਂ ਕੋਹੇ ਨੂਰ ਬੋਲਦੀ ਹੈ ਜੀ, ਇਹ ਆਪਣੀ ਰਿਸ਼ਤੇਦਾਰੀ ਹੈ, ਉੱਥੋਂ ਮੈਂ ਆਈ ਹੈ ਜੀ ਇਹ, ਤੇ ਕੋਹੇ ਨੂਰ ਚੂੜ ਚੱਕ ਵਾਲੇ ਦੀ ਹੈ ਜੀ।
ਅੱਛਾ ਅੱਛਾ, ਉਹਦੀ ਕੱਟੀ ਨੂੰ ਇਹਨੇ ਜਨਮ ਦਿੱਤਾ।
ਦੌਲਤਪੁਰੇ ਮੇਰੇ ਸਹੁਰੇ, ਉੱਥੋਂ ਹੀ ਲਈ ਹੈ ਮੈਂ ਜੀ।
ਅੱਛਾ ਠੀਕ ਹੈ ਬਾਈ, ਖੁੱਲ ਗਏ ਬਾਈ ਇਹਨੂੰ ਵੀ।
ਹਾਂਜੀ ਹਾਂਜੀ ਹਾਂਜੀ।
ਦੋਸਤੋ ਦੂਜਾ ਸੂਆ, ਥਣਾਂ 'ਚ ਬਿੱਥੀ ਨੋਟ ਕਰ ਲਿਓ, ਜੈਡ ਬਲੈਕ ਹੀ ਦਿੰਦੀ ਹੈ ਮੱਝ ਤੇ, ਪਰ ਚੂੜ ਚੱਕ ਪਿੰਡ ਤੋਂ ਬਾਈ ਕਹਿੰਦਾ ਖਰੀਦੀ ਹੈ ਤੇ ਨੀਲੀ ਰਾਵੀ ਬੁੱਲ ਆ ਉੱਥੇ ਬਾਈ ਬੂਟੇ ਕੋਲ ਕੋਹੇ ਨੂਰ, ਉਹਦੀ ਕੱਟੀ ਨੂੰ ਇਹਨੇ ਜਨਮ ਦਿੱਤਾ। ਕਿਸੇ ਭਰਾ ਨੂੰ ਸ਼ੌਂਕ ਜਾਗਿਆ ਹੋਣਾ ਵੀ ਮੁਰਾ ਦੇ ਨੀਲੀ ਰਾਵੀ ਸੀਮਨ ਲਵਾਉਣ ਦਾ। ਖੈਰ ਮੱਝ ਦੀ ਜੇ ਗੱਲ ਕਰੀਏ ਤਾਂ ਬੜਾ ਸੋਹਣਾ ਢਾਂਚਾ ਹੈ, ਪੁੜਿਆਂ ਦੀ ਬਣਾਵਟ ਚੰਗੀ ਹੈ, ਹਵਾਨਾ ਮੁੱਢ ਦੇ ਵਿੱਚੋਂ ਕਾਫੀ ਚੰਗਾ ਨਜ਼ਰ ਆਉਂਦਾ। ਇੱਕ ਗੱਲ ਹੋਰ ਧਿਆਨ ਚ ਲੈ ਦਿਆਂ ਵੀ ਸੈਦੋ ਕੇ ਬਾਈ ਕਾਲੇ ਕੋਲ ਵੀਡੀਓ ਬਣਾਉਣ ਆਇਆ ਸੀ, ਉਹ ਵੀਡੀਓ ਜਦੋਂ ਅਪਲੋਡ ਹੁੰਦੀ ਹੈ ਤਾਂ ਉਦੋਂ ਹੀ ਇਸ ਵੀਰ ਦਾ ਫੋਨ ਆ ਗਿਆ ਵੀ ਮੇਰੀ ਵੀ ਵੀਡੀਓ ਬਣਾਉਣੀ ਹੈ, ਤਾਂ ਉਸੇ ਕਰਕੇ ਸਬੱਬ ਬਣਿਆ। ਮਤਲਬ ਇਹ ਨਾ ਸੋਚੋ ਵੀ ਕਿਸੇ ਪਸ਼ੂ ਨੂੰ ਟਾਈਮ ਜਿਹੜਾ ਉਹ ਲਾ ਕੇ ਵੀਡੀਓ ਬਣਾਈ, ਉਹ ਥਣ ਖਾਲੀ ਨਜ਼ਰ ਆਉਣਗੇ ਬਿਲਕੁਲ ਤੁਹਾਨੂੰ। ਸੋ ਬਹੁਤ ਸੋਹਣੀ ਝੋਟੀ, ਲਿਆਓ ਵੀਰੇ ਵਾਪਸ। ਇਹ ਦੂਜਾ ਸੂਆ ਦੋਸਤੋ ਸੂਈ ਹੈ, ਤੀਜੇ ਚੌਥੇ ਦਿਨ ਪੰਦਰਾਂ ਕਿਲੋ ਦੁੱਧ ਕੋਈ ਵੀ ਭਰਾ ਬਾਈ ਕਹਿੰਦਾ ਵੀ ਲਿਜਾ ਸਕਦਾ ਤੋਲ ਕੇ। ਬਹੁਤ ਵੱਡਾ ਕੱਦ ਕਾਠ ਮੱਝ ਦਾ, ਫੁੱਲ ਉੱਚੀ ਲੰਬੀ ਹੈ, ਥਣਾਂ 'ਚ ਬਿੱਥੀ ਵੀ ਸੋਹਣੀ ਹੈ ਤੇ ਪਿਛਾਂਹ ਹਵਾਨਾ ਵੀ ਚੰਗਾ ਦਿਖਾਉਂਦੀ ਹੈ। ਥਣ ਖਾਲੀ ਤਾਂ ਤੁਹਾਨੂੰ ਹਿਲਦੇ ਦਿਸਦੇ ਹੀ ਹੋਣਗੇ, ਕਿਉਂਕਿ ਜਿਹੜਾ ਪਤਾ ਲੱਗ ਜਾਂਦਾ ਪਸ਼ੂ ਨੂੰ ਕਿੰਨਾ ਟਾਈਮ ਪਹਿਲਾਂ ਚੋਇਆ ਹੋਊਗਾ। ਹਜੇ ਚਵਾਈ ਦਾ ਟਾਈਮ ਹੋਣਾ ਹੈ, ਕਿਉਂਕਿ ਅਸੀਂ ਵੀਡੀਓ ਬਣਾ ਰਹੇ ਹਾਂ ਸਵਾ ਕੁ ਤਿੰਨ ਵਜੇ ਦੇ ਆਸ-ਪਾਸ, ਦੋ ਘੰਟੇ ਹਜੇ ਘੱਟੋ ਘੱਟ ਆਪਾਂ ਮੰਨੀਏ ਹਜੇ ਚਵਾਈ ਇਹਨਾਂ ਦੀ ਹੋਣੀ ਨੀਗੀ। ਬਾਈ ਸੁਬਾਹ ਕਿੰਨੇ ਕੁ ਵਜੇ ਮਿਲਕਿੰਗ ਕਰਦੇ ਹੋ ਫਿਰ ਇਹਨਾਂ ਦੀ?
ਤਕਰੀਬਨ ਸਾਢੇ ਪੰਜ ਛੇ ਵਜੇ ਸਵੇਰੇ ਹੈ ਜੀ, ਸ਼ਾਮ ਨੂੰ ਸਾਢੇ ਕੁ ਛੇ ਵਜੇ।
ਹੂੰ, ਠੀਕ ਹੈ।
ਜਿਹੜਾ ਪੰਦਰਾਂ ਕਿਲੋ ਗੱਲ ਕਹਿਣ ਵਾਲੀ ਨਹੀਂ ਜੀ, ਆਪਾਂ ਵੈਦਰ ਰਿਕਾਰਡ ਗੱਲ ਕਰ ਰਹੇ ਹਾਂ ਜੀ।
ਹੂੰ,
ਪੰਦਰਾਂ ਕਿਲੋ ਬੋਲੀ ਨੈਟ ਆ ਤੇ ਗਰਮ ਕਰਨ ਨੂੰ ਬੋਲੀ ਬਣੂਗੀ ਹਲੇ ਜੀ।
ਠੀਕ ਹੈ,
ਬੱਚ ਕੱਟੀ ਦਾ ਨਾੜੂਆ ਨਾਲ ਤੀਜਾ ਦਿਨ ਆ ਜੀ।
ਸਹੀ ਹੈ। ਸੋ ਦੋਸਤੋ ਛੋਟਾ ਬੱਚਾ ਨਾੜੂਆ ਨਾਲ ਹੈ ਤੇ ਬੌਲੀ ਹਜੇ ਜੋ ਦੁੱਧ ਗਰਮ ਕਰਾਂਗੇ ਬਾਈ ਕਹਿੰਦਾ ਵੀ ਉਹ ਵੀ ਪਾਟੂਗਾ।
ਹਾਂਜੀ
ਤੁਸੀਂ ਇਹਦੇ ਹਵਾਨੇ ਨੂੰ ਫੇਰ ਦੇਖ ਲਓ ਕਈ ਵਾਰਾਂ ਬਾਈ ਮਾੜੀ ਪੂਛ ਫੜਿਓ ਇਹਦੀ। ਸੋ ਥਣ ਵੀ ਖਾਲੀ ਨਜ਼ਰ ਕਰ ਲਿਓ ਤੁਸੀਂ, ਦੇਖ ਲਿਓ ਇੱਕ ਵਾਰ।
ਸੋ ਇਸ ਤਰੀਕੇ ਨਾਲ ਇਹਦਾ ਹਵਾਨੇ ਦੀ ਅਟੈਚਮੈਂਟ ਦੇਖੋ ਬਾਡੀ ਦੇ ਨਾਲ, ਕੱਲਾ ਅੱਗੇ ਨਹੀਂ ਹਵਾਨਾ ਪਿਛਾਂਹ ਵੀ ਚੰਗਾ। ਛੱਡ ਦਿਓ ਬਈ। ਸੋ ਇਹ ਮੱਝ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ ਦੋ ਨੰਬਰ ਦੇ ਉੱਤੇ, ਬਹੁਤ ਸੋਹਣੀ ਝੋਟੀ। ਇਹ ਤੋਂ ਬਾਅਦ ਚ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ, ਪੱਕੇ ਹਵਾਨੇ ਦੀ ਹੈ, ਜੋਸ਼ ਵਾਲਾ ਹਵਾਨਾ ਹੈ, ਸਿੰਗ ਜ਼ਰੂਰ ਇਹਦਾ ਤੁਹਾਨੂੰ ਖੁੱਲਾ ਨਜ਼ਰ ਆਊਗਾ।
ਐਨ ਕੱਢ।
ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਸੂਆ ਵਿੱਚ ਇਹ ਵੀ ਦੂਜਾ ਜੀ ਵੀਰੇ।
ਹੂੰ
ਇਹ ਕੱਲ ਦੀ ਸੂਈ ਹੈ, ਇਹਦੇ ਕੋਲ ਸਟਾਰਟਿੰਗ ਹੀ ਬੋਲੀ ਗਿਆਰਾਂ ਬਾਰਾਂ ਕਿਲੋ ਹੈ ਜੀ।
ਠੀਕ ਹੈ, ਕੱਲ੍ਹ ਹੀ ਸੂਈ ਹੈ। ਇਹਨੇ ਵੀ ਕੱਟੀ ਦਿੱਤੀ ਹੈ ਬਾਈ ਮੈਨੂੰ ਲੱਗਦਾ।
ਕੱਲ ਹੀ ਸੂਈ, ਇਹਦੇ ਮਗਰ ਵੀ ਕੱਟੀ ਹੈ ਜੀ।
ਠੀਕ ਹੈ, ਤੋਰੀ ਬਾਈ।
ਹਾਂਜੀ,
ਸੋ ਦੋਸਤੋ ਸੂਆ ਇਹਦਾ ਵੀ ਦੂਜਾ, ਦੁੱਧ ਵਾਲੀ ਮੱਝ ਹੈ। ਹਵਾਨਾ ਦੇਖ ਲਓ ਇਹਦਾ, ਮੁੱਢ ਦੇ ਵਿੱਚੋਂ ਗਾਵਾਂ ਵਾਂਗੂ ਜੋਸ਼ ਹੈ ਹਵਾਨੇ ਦੇ ਵਿੱਚ, ਥਣ ਸੋਹਣਾ ਤੇ ਖਾਲੀ ਥਣ ਇਹਦੇ ਵੀ ਤੁਸੀਂ ਦੇਖੋਗੇ। ਸਿੰਗ ਇਹਦੇ ਥੋੜੇ ਖੁੱਲੇ ਆ ਦੋਸਤੋ, ਜਦੋਂ ਕੋਲ ਦੀ ਲੰਘੂਗੀ ਤੁਸੀਂ ਜਾਂ ਇਸ ਤਰ੍ਹਾਂ ਕੈਮਰੇ 'ਚ ਦੇਖ ਹੀ ਲੈਣੇ ਆ। ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਢਾਂਚਾ ਤੁਸੀਂ ਇਹਦਾ ਹੁਣ ਤੁਰਦੀ ਤੋਂ ਦੇਖੋ, ਫੁੱਲ ਵਜਨ ਵਾਲੀ ਮੱਝ ਹੈ। ਇਹਦਾ ਦੂਜਾ ਸੂਆ, ਹਜੇ ਇਹ ਕੱਲ੍ਹ ਹੀ ਸੂਈ ਹੈ।
ਸਾਫ਼ ਕੀਤੀ ਵੀ ਆਪਣੀ ਜਮਾ।
ਠੀਕ ਹੈ ਬਾਈ। ਸੋ ਬਿਲਕੁਲ ਬਾਈ ਕਹਿੰਦਾ ਬੌਲੇ ਤੋਂ ਸਾਫ਼ ਕੀਤੀ ਹੈ। ਗਿਆਰਾਂ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ ਤੁਹਾਡੀ ਸਮਝ ਹੈ। ਇਦੂੰ ਅੱਗੇ ਅੱਜ ਜਿੰਨਾ ਦੱਸਿਆ ਉਹ ਦੋ ਟਾਈਮ ਚੋ ਲਿਓ। ਥਣ ਸੋਹਣੇ ਆ, ਲਿਆਓ ਵੀਰੇ ਵਾਪਸ। ਤਾਜ਼ੀ ਸੂਈ ਹੈ ਦੋਸਤੋ ਤੇ ਬੱਚੇ ਵੱਲ ਨੂੰ ਪਸ਼ੂ ਖਿੱਚ ਕਰਦਾ ਹੀ ਹੈ, ਖਾਸ ਕਰਕੇ ਜਿਵੇਂ ਹਜੇ ਦਿਨ ਇੱਕ ਹੀ ਹੋਇਆ ਇਹਨੂੰ ਸੂਈ ਨੂੰ। ਅਗਾੜੀ ਅਗਲਾ ਥਣ ਵੀ ਸੋਹਣਾ, ਬਾਕੀ ਪਿਛਾਂਹ ਹਵਾਨਾ ਫੇਰ ਦੇਖ ਲਓ। ਇੱਕ ਤੁਹਾਨੂੰ ਨੀਲੀ ਰਾਵੀ ਮੱਝ ਦਿਖਾਉਣੀ ਹੈ ਲਾਸਟ ਉੱਤੇ, ਉਹ ਤੋਂ ਪਹਿਲਾਂ ਇਸ ਝੋਟੀ ਦਾ ਥਣ ਹਵਾਨਾ ਫੇਰ ਜੱਜਮੈਂਟ ਕਰ ਲਿਓ ਤੁਸੀਂ।
ਤੇ ਮਾਰਕ
ਇਹ ਮੈਂ ਤੁਹਾਨੂੰ ਦੋ ਮੱਝਾਂ ਤਿੰਨ ਮੱਝਾਂ ਦਿਖਾਤੀਆਂ ਦੋਸਤੋ, ਦੁਬਾਰਾ ਫੇਰ ਕਿਉਂਕਿ ਸੋਹਣੀਆਂ ਖੜੀਆਂ ਤਾਂ ਫੇਰ ਨਿਗਾਹ ਮਾਰ ਲਓ।
ਪਰਲੇ ਤੇ ਬੰਦ
ਬੂਰੀ ਦਾ ਥਣ ਹਵਾਨਾ ਵੀ ਇੱਥੋਂ ਫੇਰ ਦੇਖ ਲਓ। ਫਿਰ ਆਪਾਂ ਨੀਲੀ ਰਾਵੀ ਮੱਝ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ। ਟੇਢਾ ਕੱਟ ਹੈ ਦੋਸਤੋ, ਪ੍ਰੋਪਰ ਮਾਰਕਿੰਗ ਹੈ, ਜੀਭ ਗੁਲਾਬੀ ਰੰਗ ਦੀ ਹੈ, ਤੁਸੀਂ ਦੇਖੋਗੇ ਨੀਲੀ ਰਾਵੀ ਦੀ ਇਹ ਖਾਸੀਅਤ ਰਹਿੰਦੀ ਹੈ। ਬੱਚਾ ਜਿਹੜਾ ਇਹਦੇ ਨਾਲ ਮੇਲ ਕਾਫ ਹੈ ਬਾਈ।
ਪਾਰਸ ਪਾਰਸ ਬੋਲ ਲਵਾ ਪਾਰਸ ਬੋਲ ਦਾ ਲਵਾਇਆ ਸੀ ਇਹਨਾਂ ਨੇ ਸੀਮਨ ਜੀ, ਯਾਨੀ ਆ ਵਿੱਚ ਵੱਧ ਆ ਗਏ ਆ।
ਠੀਕ ਹੈ ਬਾਈ, ਠੀਕ ਹੈ। ਇਹ ਨੀਲੀ ਰਾਵੀ ਦੇ ਵਿੱਚ ਕਿੱਦਾਂ ਮਤਲਬ ਕਈ ਵਾਰ ਇਸ ਤਰ੍ਹਾਂ ਆ ਜਾਂਦੀ ਹੈ ਬਾਈ।
ਹਾਂਜੀ,
ਕਿੰਨਵਾਂ ਸੂਆ ਸੂਈ ਮੱਝ?
ਸੂਆ ਤੀਜਾ ਸੂਈ ਹੈ ਵੀਰੇ ਇਹ।
ਹੂੰ
ਇਹ ਵੀ ਪਰਸੋਂ ਸੂਈ ਹੈ ਜੀ। ਇਹ ਸਵੇਰੇ ਸੂਈ ਹੈ, ਉਹ ਸ਼ਾਮ ਨੂੰ ਸੂਈ ਹੈ ਜੀ।
ਠੀਕ ਹੈ,
ਕਾਲੀ ਬੰਦ ਇਕੱਠੀਆਂ ਸੂਈਆਂ ਇੱਕੋ ਦਿਨ ਜੀ।
ਠੀਕ ਹੈ। ਮੁਰਾ ਦੇ ਨਾਲ ਇਕੱਠੀਆਂ ਹੀ ਸੂਈਆਂ ਇਹ।
ਹਾਂਜੀ, ਪੰਦਰਾਂ ਕਿਲੋ ਬੋਲੀ ਕੰਡੇ ਵਾਲੀ ਹੋਊਗੀ ਅੱਜ ਇਹਦੇ ਕੋਲੇ ਜੀ।
ਇਹਦੇ ਥੱਲੇ ਕਿੰਨਾ ਦੁੱਧ ਹੋਊਗਾ? ਠੀਕ ਹੈ,
ਤੇ ਇਹਦਾ ਵੀ ਬਦਰ ਰਿਕਾਰਡ ਆਪਣੇ ਕੋਲੇ ਅਠਾਰਾਂ ਵੀਹ ਕਿਲੋ ਦੁੱਧ ਦੇ ਦਿੰਦੀ ਹੈ ਮੈਂ ਜੀ।
ਹੂੰ ਠੀਕ ਹੈ ਬਾਈ,
ਆਪਣੇ ਕੋਈ ਸਾਈ ਕਰ ਲੇ, ਪੰਜ ਚਾਰ ਮਈਆਂ ਘਰੇ ਖੜਾ ਆਪਾਂ ਚਵਾ ਕੇ ਦੇਵਾਂਗੇ।
ਠੀਕ ਹੈ ਬਾਈ,
ਅੱਜ ਪੰਦਰਾਂ ਕਿਲੋ ਜਿਹੜਾ ਮਰਜ਼ੀ ਮਿਲ ਲਵੇ ਜੀ।
ਠੀਕ ਹੈ। ਖੋਲੀ ਬਾਈ ਇਹਨੂੰ ਵੀ ਦੋਸਤੋ, ਨੀਲੀ ਰਾਵੀ ਨਸਲ।
ਇੱਕ ਗੱਲ ਜੀ ਥੋੜੀ ਹੋਰ ਐਡ ਕਰਦਾ ਮੈਂ, ਚੁਆਈ ਮਈਆਂ ਦੀ ਤਿੰਨਾਂ ਦੀ ਇੰਨੀ ਕੁ ਚੰਗੀ ਹੈ, ਭਾਵੇਂ ਪੰਜ ਸਾਲ ਦਾ ਕੋਈ ਬੱਚਾ ਲਿਆਵੇ ਧਾਰ ਕੱਢ ਦੋ, ਇੰਨੀ ਪੋਲੀ ਤੇ ਮੋਟੀ ਹੈ ਜੀ।
ਹੂੰ ਠੀਕ ਹੈ ਬਾਈ।
ਹਾਂਜੀ,
ਸੋ ਚਵਾਈ ਚੰਗੀ ਹੈ, ਢਾਂਚਾ ਤੁਸੀਂ ਦੇਖ ਲਓ, ਲੰਬਾਈ ਫੁੱਲ ਹੈ ਮੱਝ ਦੀ, ਕੱਦ ਵੀ ਚੰਗਾ ਹੈ, ਪੁੜਿਆਂ ਦੀ ਬਣਾਵਟ ਤੁਸੀਂ ਦੇਖ ਲਓਗੇ।
ਸਿੰਗ ਇਹਦੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਦੇਣੇ ਆ ਦੋਸਤੋ, ਥੋੜਾ ਆਪਸ ਵਿੱਚ ਸ਼ੇਪ ਦਾ ਫਰਕ ਹੈਗਾ। ਢਾਂਚਾ ਬਹੁਤ ਸੋਹਣਾ ਮੱਝ ਦਾ, ਹਵਾਨਾ ਚੰਗਾ ਦਿਖਾਵਾ ਇਹਦਾ ਵੀ। ਪੰਦਰਾਂ ਲੀਟਰ ਇਹਦੇ ਥੱਲੇ ਬੌਲਾ ਹਾਜ਼ਰ ਹੈ, ਇਕੱਠੀਆਂ ਹੀ ਸੂਈਆਂ ਇੱਕੋ ਦਿਨ ਇਹ ਤੇ ਨਾਲ ਜਿਹੜੀ ਕਾਲੀ ਝੋਟੀ ਸੂਈ ਹੈ ਇਹ ਦੋਨੇ। ਸੋ ਹਵਾਨਾ ਇਹਦਾ ਵੀ ਬੜਾ ਸੋਹਣਾ ਦਿਸਦਾ ਹੈ। ਚਮਕ ਦਾ ਰੰਗ ਦਾ ਫਰਕ ਲੱਗੂਗਾ ਤੁਹਾਨੂੰ ਮੁਰ੍ਹਾ ਨਾਲੋਂ, ਮੁਰ੍ਹਾ ਤੋਰੀਆਂ ਉਹਨਾਂ ਨਾਲੋਂ ਨੀਲੀ ਰਾਵੀ ਦੇ ਵਿੱਚੋਂ ਕਾਲਾ ਸਲੇਟੀ ਜਿਹਾ ਰੰਗ ਨਜ਼ਰ ਆਉਂਦਾ ਹੁੰਦਾ। ਮਾਰਕਿੰਗ ਵਾਲੇ ਪੱਖ ਤੋਂ ਦੋਸਤੋ ਸੋਹਣੀ ਇਹਦੀ ਮਾਰਕਿੰਗ ਦਿਸਦੀ ਹੈ। ਲਿਆ ਬਾਈ ਵਾਪਸ। ਸਿੰਗ ਦੀ ਸ਼ੇਪ ਉੱਨੀ ਇੱਕੀ ਡਿਫਰੈਂਸ ਦੇ ਵਿੱਚ ਹੈ। ਅੱਖਾਂ ਜਿਹੜੀਆਂ ਉਹ ਪ੍ਰੋਪਰ ਦੋਸਤੋ ਨੀਲੀ ਰਾਵੀ ਵਾਲੀਆਂ। ਨੀਲੀ ਰਾਵੀ ਨਸਲ ਤੇ ਕੰਮ ਕਰਨਾ ਹੈ ਤਾਂ ਬਾਈ ਨੂੰ ਕਾਲ ਕਰ ਲਿਓ। ਰੇਟ ਸਿੱਧਾ ਤੁਸੀਂ ਵੀਰ ਤੋਂ ਹੀ ਪੁੱਛੋਗੇ, ਮੈਂ ਕਿਸੇ ਪਸ਼ੂ ਦੀ ਤੋਂ ਪੁੱਛੀ ਨਹੀਂ, ਪਰ ਮੱਝਾਂ ਤੁਹਾਨੂੰ ਅੱਜ ਸੋਹਣੀਆਂ ਦਿਖਾਈਆਂ। ਸੋ ਇਹਦਾ ਵੀ ਤੁਸੀਂ ਹਵਾਨਾ ਢਾਂਚਾ ਦੇਖੋ, ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਸੋ ਇਦਾਂ ਦੀ ਇਹਦੀ ਬਣਾਵਟ ਉੱਤੋਂ ਦਿਸਦੀ ਹੈ। ਹਵਾਨਾ ਇਹਦਾ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਬਹੁਤ ਸੋਹਣਾ। ਸੋ ਬਈ ਪੂਛ ਫੜਿਓ ਮਾੜੀ ਜਿਹੀ ਇਹਦੀ ਵੀ।
ਹਾਂ ਪਰ।
ਦੇਖੋ ਹਵਾਨਾ ਦੱਸੋ, ਤੇ ਕੱਲਾ ਹਵਾਨਾ ਪਿੱਛੋਂ ਨਹੀਂ, ਅਗਾੜੀ ਵੀ ਚੰਗੀ ਦਿੰਦੀ ਹੈ, ਥਣਾਂ 'ਚ ਬਿੱਥੀ ਵੀ ਬਹੁਤ ਸੋਹਣੀ ਦਿਸਦੀ ਹੈ। ਛੱਡ ਦਿਓ ਬਈ। ਸੋ ਇਹ ਮੱਝ ਦੋਸਤੋ ਨੀਲੀ ਰਾਵੀ ਨਸਲ 'ਚ ਪੈਂਦੀ, ਵਿਕਰੀ ਵਾਸਤੇ ਹੈ। ਇਸ ਤਰ੍ਹਾਂ ਤੁਸੀਂ ਇਹਦਾ ਹਵਾਨਾ ਫੇਰ ਦੇਖ ਸਕਦੇ ਹੋ। ਜੇ ਆਪਾਂ ਸਾਈਡ ਤੋਂ ਇਹਦੇ ਥਣ ਹਵਾਨਾ ਦੇਖਦੇ ਹਾਂ ਤਾਂ ਤੁਹਾਨੂੰ ਇਸ ਤਰ੍ਹਾਂ ਨਜ਼ਰ ਆਊਗਾ। ਸੋ ਚਾਰ ਮੱਝਾਂ ਅੱਜ ਦੀ ਇਸ ਵੀਡੀਓ 'ਚ ਬਾਈ ਪੱਪੂ ਕੋਲੋਂ ਵਿਕਰੀ ਵਾਲੀਆਂ ਤੁਹਾਨੂੰ ਦਿਖਾਈਆਂ। ਫੇਰ ਬੇਨਤੀ ਕਰ ਦਿੰਦਾ ਵੀ ਸੂਈਆਂ ਸਵਾਈਆਂ ਮੱਝਾਂ ਦਾ ਦੁੱਧ ਦੋ ਟਾਈਮ ਜਿੰਨਾ ਤੁਹਾਨੂੰ ਦੱਸਿਆ ਚੋ ਲਿਓ ਜੇ, ਤੁਹਾਡਾ ਹੱਕ ਬਣਦਾ, ਤਸੱਲੀ ਕਰਨ ਦਾ ਹੱਕ ਹੈ, ਤੇ ਆ ਕੇ ਦੇਖ ਕੇ ਖਰੀਦ ਲਿਓ। ਰੰਗ ਹਰੇਕ ਹੈ, ਨਸਲ ਹਰੇਕ ਹੈ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਖਰੀਦੋ। ਧੰਨਵਾਦ।